ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਦੀਪ ਸਿੰਘ ਮਝੇੜ੍ਹ, ਜੋ ਕਿ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਨੂੰ ਇੱਕ ਨੇਤਰਹੀਣ ਬੁੱਢੇ ਜਰਨੈਲ ਬਾਬਾ ਗੁਰਮੇਲ ਸਿੰਘ ਨਾਲ ਮਿਲਾਉਣ ਜਾ ਰਿਹਾ ਹਾਂ, ਜੋ ਕਿ ਨੇਤਰਹੀਣ ਵਿਅਕਤੀ ਦੇ ਨਾਲ ਨਾਲ ਇੱਕ ਸਮਾਜਿਕ ਬੁਰਾਈਆਂ ਦਾ ਵਿਰੋਧ ਕਰਨ ਵਾਲੇ ਵਿਅਕਤੀ ਹਨ। ਆਓ ਅਸੀਂ ਉਹਨਾਂ ਨਾਲ ਇੱਕ ਗੱਲ ਸਾਂਝੀ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਮੈਂ ਤੁਹਾਨੂੰ ਇੱਕ ਸਵਾਲ ਪੁੱਛਣਾ ਚਾਹੁੰਦਾ ਹੈ ਕਿ ਜਿਹੜਾ ਲੋਕਾਂ ਦਾ ਟ੍ਰੈਂਡ ਚੱਲਿਆ ਵੀ ਆਪਣੇ ਨਾਮ ਨਾਲ ਸਿੰਘ ਨਾਮ ਨਹੀਂ ਲਾਉਂਦੇ, ਸਿੰਘ ਨਾਮ ਲਾਣਾ ਜ਼ਰੂਰੀ ਹੈ ਜੀ? ਇਹਦਾ ਮਹੱਤਵ ਕੀ ਹੈ?
ਦੇਖੋ ਜੀ, ਅਸੀਂ ਨਾ ਹਜ਼ਾਰਾਂ ਸਾਲ ਗੁਲਾਮੀ ਵਿੱਚੋਂ ਗੁਜ਼ਾਰੇ ਤੇ ਗੁਲਾਮ ਰਹੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਕ ਜਾਗਰਤੀ ਲਿਆਂਦੀ, ਜਾਤ ਪਾਤ ਦਾ ਭੇਤ ਮਿਟਾਇਆ। ਸਭ ਨੂੰ, ਦਇਆ ਰਾਮ ਨੂੰ, ਧਰਮ ਸਿੰਘ ਨੂੰ, ਮੁਹਕਮ ਚੰਦ ਨੂੰ, ਹਿੰਮਤ ਰਾਏ ਨੂੰ, ਭਾਈ ਸਾਹਿਬ ਚੰਦ ਨੂੰ ਸਿੰਘ ਨਾਮ ਦਿੱਤਾ। ਸਾਰਿਆਂ ਦੀ ਜਾਤ ਪਾਤ ਦੇ ਭੇਤ ਮਿਟਾਤੇ। ਸੋ ਜਿਹੜਾ ਸਿੰਘ ਨਾਮ ਹੈ ਨਾ, ਇਹ ਇੱਕ ਬੰਦੇ ਨੂੰ ਬਹੁਤ ਹੀ ਜਿੰਦਾ ਦਿਲ, ਸਮਾਜ ਦੇ ਨਾਲ ਲੜਨ ਵਾਲਾ, ਇੱਕ ਸਮਾਜ ਸੇਵੀ ਵੀ ਕਹਿ ਲਓ, ਸਮਾਜ 'ਚ ਜਾਗਰਤੀ ਲਿਆਉਣ ਵਾਲਾ ਨਾਮ ਹੈ। ਇਹ ਸਾਨੂੰ ਜ਼ਰੂਰ ਲਿਖਣਾ ਚਾਹੀਦਾ।
ਅੱਛਾ ਜੀ।
ਅੱਜ ਕੱਲ੍ਹ ਲੋਕਾਂ ਦੇ ਵਿੱਚ ਟ੍ਰੈਂਡ ਚੱਲ ਪਿਆ, ਉਹ ਸਿੰਘ ਨਾਮ ਹੀ ਮਿਟਾਤਾ। ਇਹ ਜਿਹੜਾ ਸਿੰਘ ਹੈ, ਇੱਕ ਸ਼ੇਰ ਦੀ ਨਿਆਈਂ ਹੈ। ਨਾਮ ਲਿਖਦੇ ਨੇ ਅੱਜ ਕੱਲ੍ਹ ਲੋਕੀ ਹੀਜੜਿਆਂ ਵਾਲੇ, ਕਰਨ ਔਜਲਾ, ਅਰਜਨ ਢਿੱਲੋਂ। ਕੀ ਦੇਣਾ ਸਮਾਜ ਨੂੰ? ਓ ਵੀਰੋ, ਜੇ ਖਾਲਸਾ ਰਾਜ ਲਿਆਣਾ ਏ ਨਾ, ਆਪਣਾ ਰਾਜ ਲਿਆਣਾ ਏ, ਸਿੰਘ ਜ਼ਰੂਰ ਲਿਖੋ। ਦਸਵੇਂ ਪਾਤਸ਼ਾਹ ਦੇ ਸਿਧਾਂਤਾਂ ਤੇ ਚੱਲੋ। ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ, ਸਾਨੂੰ ਸਰਦਾਰੀਆਂ ਦੇ ਕੇ ਗਏ ਆ। ਸਾਨੂੰ ਆਪਣੇ ਵਿਰਸੇ ਔਰ ਵਿਰਾਸਤ ਦੀ ਅੱਜ ਸੰਭਾਲ ਕਰਨੀ ਪੈਣੀ ਹੈ, ਰਾਖੀ ਕਰਨੀ ਪੈਣੀ ਹੈ। ਅਸੀਂ ਕਿਹੜੇ ਪਾਸੇ ਨੂੰ ਜਾ ਰਹੇ ਹਾਂ? ਬਾਬਾ ਫਤਿਹ ਸਿੰਘ ਦੀ ਕੀ ਕੁਰਬਾਨੀ ਹੈ, ਕੀ ਦੇਣ ਹੈ? ਉਹਨਾਂ ਨੇ ਮੁਗਲ ਬਾਦਸ਼ਾਹ ਦੀਆਂ, ਸਰਹੰਦ ਦੇ ਸੂਬੇ ਵਜ਼ੀਰ ਖਾਨ ਦੀਆਂ ਸਾਰੀਆਂ ਹੀ ਠੁਕਰਾ ਦਿੱਤੀਆਂ, ਜੋ ਉਹਨਾਂ ਨੂੰ ਉਹ ਆਪਣੇ ਵੱਲੋਂ ਦੇਣਾ ਚਾਹੁੰਦੇ ਸਨ। ਕਹਿੰਦੇ, ਤੁਹਾਨੂੰ ਪਰੀਆਂ ਨਾਲ ਵਿਆਹ ਦਾਂਗੇ, ਤੁਹਾਨੂੰ ਹੀਰੇ ਜਵਾਹਰਾਤ ਦੇਵਾਂਗੇ, ਤੁਸੀਂ ਧਰਮ ਤਬਦੀਲ ਕਰ ਲਓ। ਵੀਰੋ, ਹਿੰਦੂ ਧਰਮ ਦੀ ਰੱਖਿਆ ਲਈ ਗੁਰੂ ਸਾਹਿਬ ਨੇ ਖਾਲਸਾ ਪੈਦਾ ਕੀਤਾ ਤੇ ਸਾਨੂੰ ਸਿੰਘ, ਅਕਾਲ ਪੁਰਖ ਦੀ ਫੌਜ, ਉਹ ਬਖਸ਼ਿਸ਼ ਕੀਤੀ ਹੈ। ਸੋ ਸਾਨੂੰ ਸਾਰਿਆਂ ਨੂੰ ਨਾ ਇਸ ਤਰ੍ਹਾਂ ਦੇ ਨਾਮ ਨਹੀਂ ਲਿਖਣੇ ਚਾਹੀਦੇ। ਇੱਕ ਝੂਠੀ ਸ਼ੋਹਰਤ ਹੈ। ਜਿਹੜਾ ਸਿੰਘ ਹੈ, ਉਹ ਹਮੇਸ਼ਾ ਲਈ ਹੈ।
ਸੋ ਸਾਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਜ਼ਰੂਰੀ ਧਿਆਨ ਰੱਖਣਾ ਚਾਹੀਦਾ ਹੈ। ਜਿਵੇਂ ਨਵੀਂ ਪੀੜ੍ਹੀ ਹੈ, ਤੁਸੀਂ ਨਵੇਂ ਬੱਚੇ ਹੈ, ਤੁਹਾਡੇ ਲਈ ਇਹ ਬਹੁਤ ਜ਼ਰੂਰੀ ਹੈ। ਤੁਸੀਂ ਬਾਕੀ ਲੋਕਾਂ ਨੂੰ ਵੀ ਦੱਸੋ, ਖਾਣਾ ਪੀਣਾ, ਮਰ ਗਏ, ਫੂਕ ਦਿੱਤੇ, ਕਿਸੇ ਨੇ ਨਹੀਂ ਪੁੱਛਣਾ। ਮੈਂ ਇੱਕ ਗੱਲ ਸਵਾਲ ਲੱਗਿਆ ਛੋਟਾ ਜਿਹਾ ਕਰਨ, ਤੁਹਾਡੇ ਲਈ ਵੀ ਹੈ। ਹੋ ਇੱਕ ਗੱਲ ਪੁੱਛਾਂ ਵੇ ਮੈਂ ਇੱਕ ਗੱਲ ਪੁੱਛਾਂ, ਕਿੱਥੇ ਗਈਆਂ ਪੱਗਾਂ ਨਾਲ ਦਾੜ੍ਹੀਆਂ ਤੇ ਮੁੱਛਾਂ? ਹਰੀ ਸਿੰਘ ਨਲੂਏ ਦੀ ਹੁੰਦੀ ਸੀ ਚੜ੍ਹਾਈ, ਐਵੇਂ ਨਹੀਂ ਪਠਾਣਾਂ ਨੂੰ ਸੀ ਸੁੱਥਣ ਪਵਾਈ। ਫਿਰਦੇ ਓ ਤੁਸੀਂ ਸਭ ਵਿਰਸਾ ਭੁਲਾਈ, ਭੁੱਲ ਗਏ ਇਤਿਹਾਸ ਦੀਆਂ ਬੁੱਕਾਂ। ਇੱਕ ਗੱਲ ਪੁੱਛਾਂ ਵੇ ਮੈਂ ਇੱਕ ਗੱਲ ਪੁੱਛਾਂ, ਹੋਏ ਕਿੱਥੇ ਗਈਆਂ ਅੱਜ ਪੱਗਾਂ, ਦਾੜ੍ਹੀ ਅਤੇ ਮੁੱਛਾਂ? ਇਹ ਮੁੰਡੇ ਜਿਹੜੇ ਕੇਸ ਨੇ ਕਟਾਈ ਫਿਰਦੇ, ਲੱਗਦਾ ਏ ਹੋ ਗਏ ਨੇ ਸ਼ਦਾਈ ਫਿਰਦੇ। ਕੰਨਾਂ ਵਿੱਚ ਮੁੰਦਰਾਂ ਉਹ, ਕੰਨਾਂ ਵਿੱਚ ਮੁੰਦਰਾਂ ਉਹ ਪਾਈ ਫਿਰਦੇ, ਹੀਜੜਿਆਂ ਵਰਗੀਆਂ ਲੱਗਦੀਆਂ ਲੁੱਕਾਂ। ਇੱਕ ਗੱਲ ਪੁੱਛਾਂ ਵੇ ਮੈਂ ਇੱਕ ਗੱਲ ਪੁੱਛਾਂ, ਕਿੱਥੇ ਗਈਆਂ ਪੱਗਾਂ ਨਾਲ ਦਾੜ੍ਹੀ ਅਤੇ ਮੁੱਛਾਂ? ਕੁੜੀਆਂ ਦੁਪੱਟਾ ਦਿੱਤਾ ਕੀਲੀ ਉੱਤੇ ਟੰਗ, ਲਾਹ ਕੇ ਰੱਖ ਦਿੱਤੀ ਸਾਰੀ ਸ਼ਰਮ ਤੇ ਸੰਗ। ਛੱਡ ਦਿੱਤੀ ਪਾਉਣੀ ਸਲਵਾਰ ਤੇ ਕਮੀਜ਼, ਭੁੱਲ ਗਈਆਂ ਆਪਣੀ ਉਹ ਬੋਲੀ ਤੇ ਤਮੀਜ਼। ਵਿਰਸੇ ਨੂੰ ਮਾਰਦੀਆਂ ਫਿਰਦੀਆਂ ਹੁੱਟਾਂ। ਇੱਕ ਗੱਲ ਪੁੱਛਾਂ ਵੇ ਮੈਂ ਇੱਕ ਗੱਲ ਪੁੱਛਾਂ, ਓਏ ਕਿੱਥੇ ਗਈਆਂ ਪੱਗਾਂ ਨਾਲ ਦਾੜ੍ਹੀ ਅਤੇ ਮੁੱਛਾਂ? ਜਗਦੀਪ ਮਝੇੜ ਥਾਂ ਥਾਂ ਫਿਰਦਾ ਏ ਗਾਉਂਦਾ, ਨਾਲ ਦਿਆਂ ਸਾਥੀਆਂ ਨੂੰ ਫੇਰ ਸਮਝਾਉਂਦਾ। ਕਹਿੰਦਾ ਦਾੜ੍ਹੀ ਪੱਗ ਵਾਲਾ ਮੁੰਡਾ ਸ਼ੇਰ ਲੱਗਦਾ, ਲੈ ਦਾੜ੍ਹੀ ਪੱਗ ਵਾਲਾ ਮੁੰਡਾ ਸ਼ੇਰ ਲੱਗਦਾ, ਦੁਨੀਆ ਦੇ ਵਿੱਚ ਸਿੰਘ ਵੱਖਰਾ ਈ ਸਜਦਾ। ਯਾਦ ਕਰ ਲਿਓ ਕਦੇ ਬਾਬਾ ਫਤਿਹ ਸਿੰਘ ਦੀਆਂ ਤੁਕਾਂ। ਇੱਕ ਗੱਲ ਪੁੱਛਾਂ ਵੇ ਮੈਂ ਇੱਕ ਗੱਲ ਪੁੱਛਾਂ, ਕਿੱਥੇ ਗਈਆਂ ਪੱਗਾਂ ਨਾਲ ਦਾੜ੍ਹੀ ਅਤੇ ਮੁੱਛਾਂ? ਇੱਕ ਗੱਲ ਪੁੱਛਾਂ ਵੇ ਮੈਂ ਇੱਕ ਗੱਲ ਪੁੱਛਾਂ, ਕਿੱਥੇ ਗਈਆਂ ਚੁੰਨੀਆਂ ਦੁਪੱਟੇ ਨਾਲੇ ਗੁੱਤਾਂ? ਸੋ ਵੀਰੋ, ਆਪਣੇ ਆਪਣੇ ਵਿਰਸੇ ਨੂੰ ਦੂਜੇ ਲੋਕਾਂ ਦੇ ਮਗਰ ਅਸੀਂ ਲੱਗ ਕੇ ਖਤਮ ਕਰ ਰਹੇ ਹਾਂ। ਆਪਾਂ ਪੰਜਾਬ ਤੇ ਮਾਣ ਕਰਨਾ ਚਾਹੀਦਾ, ਆਪਣੇ ਧਰਮ ਤੇ ਮਾਣ ਕਰਨਾ ਚਾਹੀਦਾ, ਆਪਣੇ ਵਿਰਸੇ ਤੇ ਮਾਣ ਕਰਨਾ ਚਾਹੀਦਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਸਭ ਨੂੰ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਤੁਹਾਨੂੰ ਸਾਡੀ ਅੱਜ ਦੀ ਗੱਲਬਾਤ ਕਿਵੇਂ ਲੱਗੀ ਹੈ, ਜ਼ਰੂਰ ਇਹਦੇ ਬਾਰੇ ਸਰਦਾਰ ਜਗਦੀਪ ਸਿੰਘ ਮਝੇੜ ਦੇ ਚੈਨਲ ਪੰਜਾਬੀ ਰੈਂਚਰਸ ਦੇ ਉੱਤੇ ਆਪਣਾ ਕਮੈਂਟ, ਲਾਈਕ, ਸ਼ੇਅਰ ਤੁਸੀਂ ਜ਼ਰੂਰ ਕਰਨਾ।